ਜਦੋਂ ਦੀ ਇਹ ਮਲਟੀ ਲੈਵਲ ਪਾਰਕਿੰਗ ਬਣੀ ਹੈ ਮਾਲ ਰੋਡ ਤੇ, ਤੇ ਇਹਦਾ ਨਗਰ ਨਿਗਮ ਨੇ ਪ੍ਰਾਈਵੇਟ ਠੇਕਾ ਦਿੱਤਾ ਹੈਗਾ ਤੇ ਠੇਕੇਦਾਰ ਨੂੰ ਕੁਝ ਬਾਜ਼ਾਰਾਂ ਦੇ ਵਿੱਚ ਕਾਰਾਂ ਟੋਅ ਕਰਨ ਦਾ ਨਾਲ ਠੇਕਾ ਦਿੱਤਾ ਗਿਆ ਹੈ। ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜੀ ਪਾਰਕਿੰਗ ਦੀ ਪਹਿਲਾਂ ਖੁਸ਼ੀ ਮਨਾਈ ਜਾ ਰਹੀ ਸੀ ਵੀ ਇਹ ਪਾਰਕਿੰਗ ਖੁੱਲੂਗੀ ਤਾਂ ਲੋਕਾਂ ਦੀ ਸਮੱਸਿਆਵਾਂ ਦੂਰ ਹੋਣਗੀਆਂ, ਲੇਕਿਨ ਆ ਟੋਅ ਵੈਨ ਵਾਲਾ ਜਿਹੜਾ ਸਿਸਟਮ ਇਹਨਾਂ ਨੇ ਚਲਾਇਆ ਹੈਗਾ ਨਗਰ ਨਿਗਮ ਨੇ ਪ੍ਰਾਈਵੇਟ ਠੇਕੇਦਾਰ ਦੇ ਥਰੂ, ਉਹਦੇ ਵਿੱਚ ਇੰਨੀਆਂ ਲੋਕਾਂ ਦੇ ਨਾਲ ਰੋਜ਼ਾਨਾ ਧੱਕੇਸ਼ਾਹੀ ਹੋ ਰਹੀ ਹੈ, ਰੋਜ਼ ਦਾ ਕਲੇਸ਼ ਹੋ ਰਿਹਾ, ਮਾਹੌਲ ਸ਼ਹਿਰ ਦਾ ਪੂਰਾ ਖਰਾਬ ਹੋਇਆ ਪਿਆ ਹੈਗਾ। ਲੋਕਾਂ ਨੇ ਸ਼ਹਿਰ ਦੇ ਬਾਜ਼ਾਰਾਂ ਦੇ ਵਿੱਚ ਆਣਾ ਬੰਦ ਕਰਤਾ, ਉਹ ਆਸੇ-ਪਾਸੇ ਮੋਲਾਂ ਦੇ ਵਿੱਚ ਜਾਂ ਆਊਟਰ ਦੇ ਵਿੱਚ ਜਾ ਰਹੇ ਹੈਗੇ ਆ। ਤੇ ਇਹ ਵੀ ਇੱਕ ਚਲੋ ਛੋਟਾ ਮੁੱਦਾ ਹੈਗਾ, ਇਸ ਤੋਂ ਵੱਡਾ ਮੁੱਦਾ ਇਹ ਹੈ ਵੀ ਲੋਕਾਂ ਨੂੰ ਡੇਲੀ ਜਲੀਲ ਹੋਣਾ ਪੈ ਰਿਹਾ ਇਹਨਾਂ ਦੇ ਕੋਲੋਂ। ਜਿੱਥੇ ਵੀ ਕੋਈ ਬੰਦਾ ਆਪਦੀ ਇੱਥੇ ਕੋਈ ਕਾਰ ਲੈ ਕੇ ਚਲਾ ਜਾਂਦਾ ਹੈ, ਇਹਨਾਂ ਦੇ ਜਿਹੜੇ ਕਰਿੰਦੇ ਹੈਗੇ ਆ ਠੇਕੇਦਾਰ ਦੇ, ਉਹ ਹੱਥਾਂ ਦੇ ਵਿੱਚ ਟਾਇਰ ਲੋਕ ਲੈ ਕੇ ਘੁੰਮੀ ਜਾਂਦੇ, ਉਹ ਸ਼ਿਕੰਜਾ ਜਾ ਕੇ ਉਹਦੇ ਟਾਇਰ 'ਚ ਫਸਾ ਦਿੰਦੇ ਆ। ਬੰਦਾ ਹਾਲੇ ਉਤਰਿਆ ਹੀ ਹੁੰਦਾ, ਇੱਕ ਦੋ ਸਕਿੰਟ ਲੱਗੇ ਹੁੰਦੇ ਆ, ਕੋਈ ਵਾਰਨਿੰਗ ਨਹੀਂ, ਕੋਈ ਹੁੱਟਰ ਨਹੀਂ। ਜੇ ਮਾੜੀ ਜਿਹੀ ਗੱਡੀ ਫੁੱਟਪਾਥ ਤੇ ਚੜ੍ਹ ਜੇ ਇੱਕ ਡੇਢ ਇੰਚ, ਉੱਥੋਂ ਗੱਡੀ ਇਹ ਟੋਅ ਕਰ ਲੈਂਦੇ ਆ, ਕਿਉਂਕਿ ਨਗਰ ਨਿਗਮ ਨੇ ਇਹਨਾਂ ਨੂੰ ਇਸ ਤਰ੍ਹਾਂ ਦਾ ਵਿਵਸਥਾ ਕਾਨੂੰਨ ਇਹਨਾਂ ਨੂੰ ਬਣਾ ਕੇ ਦਿੱਤੀ ਹੈ ਠੇਕੇ ਦੇ ਅੰਦਰ ਵੀ ਜੇ ਕੋਈ ਗੱਡੀ ਫੁੱਟਪਾਥ ਤੇ ਚੜ੍ਹੇ ਉਹਨੂੰ ਟੋਅ ਕਰ ਲਓ, ਲੇਕਿਨ ਉਹਦੀ ਕੋਈ ਪਰਿਭਾਸ਼ਾ ਨਹੀਂ ਦੱਸੀ ਗਈ ਵੀ ਫੁੱਟਪਾਥ ਤੇ ਕਿੰਨੀ ਕੁ ਗੱਡੀ ਚੜ੍ਹ ਜੇ ਵੀ ਟੋਅ ਕਰ ਲਿੱਤੀ ਜਾਵੇ। ਦੂਸਰਾ, ਨਗਰ ਨਿਗਮ ਇਹ ਦੇਖੇ ਵੀ ਜਿਹੜੀਆਂ ਫੁੱਟਪਾਥਾਂ ਬਣਾਈਆਂ ਗਈਆਂ ਬਾਜ਼ਾਰਾਂ ਦੇ ਵਿੱਚ, ਉਹਨਾਂ ਦਾ ਸੜਕ ਦੇ ਨਾਲ ਲੈਵਲ ਕਿੰਨਾ ਕੁ ਉੱਚਾ ਹੈ। ਕਈ ਕਈ ਬਾਜ਼ਾਰਾਂ ਦੇ ਵਿੱਚ ਤਾਂ ਜਿਹੜੀਆਂ ਫੁੱਟਪਾਥਾਂ ਹੈਗੀਆਂ ਇੱਕ ਇੱਕ ਡੇਢ ਡੇਢ ਇੰਚ ਦਾ ਹੀ ਗੈਪ ਹੈ ਤੇ ਅੱਗੋਂ ਰਾਉਂਡ ਹੈ, ਜਿਹਦੇ ਕਰਕੇ ਗੱਡੀ ਦਾ ਟਾਇਰ ਮਾੜਾ ਮੋਟਾ ਉੱਤੇ ਚੜ੍ਹ ਜਾਂਦਾ ਹੈਗਾ ਤੇ ਇਹਨਾਂ ਨੂੰ ਇੱਕ ਬਹਾਨਾ ਮਿਲ ਜਾਂਦਾ ਹੈ। ਬਠਿੰਡੇ ਦੇ ਵਿੱਚ ਟ੍ਰੈਫਿਕ ਦੀ ਵਿਵਸਥਾ ਜਦੋਂ ਦਾ ਇਹ ਠੇਕਾ ਦਿੱਤਾ ਨਗਰ ਨਿਗਮ ਨੇ, ਉਦੋਂ ਬਹੁਤ ਬਦਤਰ ਹਾਲਾਤ ਹੋ ਗਏ ਆ। ਰੋਜ਼ ਇੱਥੇ ਲੜਾਈਆਂ ਝਗੜੇ ਹੁੰਦੇ ਆ, ਕਈ ਤਾਂ ਇੱਥੇ ਲੇਡੀਜ਼ ਬੱਚੇ ਇੱਥੇ ਰੋ ਰੋ ਕੇ ਜਾਂਦੇ ਹੈਗੇ ਆ, ਲੋਕ ਇੱਥੇ ਗਾਲਾਂ ਕੱਢ ਕੇ ਜਾਂਦੇ ਆ ਬਠਿੰਡੇ ਵਾਲਿਆਂ ਨੂੰ। ਬਹੁਤ ਮਾਹੌਲ ਖਰਾਬ ਹੋਇਆ ਪਿਆ ਹੈਗਾ, ਜਿਸ ਨੂੰ ਦੇਖਦੇ ਹੋਏ ਅੱਡ ਅੱਡ ਦੁਕਾਨਦਾਰਾਂ ਦੀ ਬਾਜ਼ਾਰਾਂ ਦੀਆਂ ਜਿਹੜੀਆਂ ਮੀਟਿੰਗਾਂ ਲਗਾਤਾਰ ਚੱਲ ਰਹੀਆਂ ਹੈਗੀਆਂ ਤੇ ਇੱਕ ਬਹੁਤ ਵੱਡੀ ਮੀਟਿੰਗ ਦਾ ਆਯੋਜਨ ਗਿਆਰਾਂ ਅਗਸਤ ਦਿਨ ਐਤਵਾਰ ਨੂੰ ਸਵੇਰੇ ਗਿਆਰਾਂ ਵਜੇ ਸੇਠ ਕਾਲੂਮਲ ਧਰਮਸ਼ਾਲਾ ਦੇ ਵਿੱਚ ਇੱਥੇ ਕੀਤਾ ਜਾ ਰਿਹਾ, ਗੋਬਿੰਦਮਲ ਕਾਲੂਰਾਮ ਧਰਮਸ਼ਾਲਾ ਜਿਹੜੀ ਮਾਲਗੋਦਾਮ ਰੋਡ ਦੇ ਉੱਤੇ। ਉੱਥੇ ਸਾਰੇ ਹੀ ਜਿਹੜੇ ਦੁਕਾਨਦਾਰ ਭਰਾ, ਵਪਾਰੀ ਭਰਾ, ਜਿੰਨੇ ਵੀ ਸੰਸਥਾਵਾਂ ਵਾਲੇ ਹੈਗੇ ਆ ਤੇ ਹੋਰ ਜਿਹੜੇ ਨੁਮਾਇੰਦੇ ਹੈਗੇ ਆ ਸ਼ਹਿਰ ਦੇ, ਉਹ ਸਾਰੇ ਉਸ ਮੀਟਿੰਗ ਦੇ ਵਿੱਚ ਉੱਥੇ ਪਹੁੰਚ ਰਹੇ ਹੈਗੇ ਆ। ਸਾਡੀ ਲੋਕਾਂ ਨੂੰ ਅਪੀਲ ਹੈ ਵੀ ਇਸ ਧੱਕੇਸ਼ਾਹੀ ਦੇ ਖਿਲਾਫ ਆਪਾਂ ਨੂੰ ਜ਼ਰੂਰ ਆਵਾਜ਼ ਉਠਾਉਣੀ ਚਾਹੀਦੀ ਹੈ ਤੇ ਗਿਆਰਾਂ ਤਰੀਕ ਨੂੰ ਦਿਨ ਐਤਵਾਰ ਨੂੰ ਗਿਆਰਾਂ ਵਜੇ ਜਿਹੜੀ ਮੀਟਿੰਗ ਸ਼ੁਰੂ ਹੋਣੀ ਹੈ, ਉੱਥੇ ਜ਼ਰੂਰ ਪਹੁੰਚੋ ਜੀ ਸਾਰੇ।